ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਪਵਿੱਤਰ ਆਪਾਂ ਦਿਹਾੜਾ ਮਨਾ ਰਹੇ ਹਾਂ ਜਦੋਂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਿੱਲੀ ਉਸ ਵੇਲੇ ਜੋਤੀ ਜੋਤ ਸਤਿਗੁਰੂ ਜੀ ਸਮਾ ਗਏ ਤੇ ਸਿੱਖਾਂ ਨੂੰ ਆਦੇਸ਼ ਕੀਤਾ ਕਿ ਗਾਹਾਂ ਗੁਰੂ ਜੋਤ ਕਿੱਥੇ ਆ, ਤੇ ਸਤਿਗੁਰਾਂ ਨੇ ਬਾਬੇ ਬਕਾਲੇ ਵੱਲ ਹੱਥ ਕਰਕੇ ਇਹ ਨੌਵੇਂ ਪਾਤਸ਼ਾਹ ਨੂੰ ਮੁਖਾਤਬ ਹੋ ਕੇ ਬਾਬੇ ਬਕਾਲੇ ਵੱਲ ਨੂੰ ਸਤਿਗੁਰਾਂ ਨੇ ਇਹ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ। ਸੋ ਅੱਜ ਉਹ ਪਵਿੱਤਰ ਦਿਹਾੜਾ ਵੀ ਆ, ਕਿਉਂਕਿ ਉਸ ਵੇਲੇ ਦਾ ਸਮਾਂ ਵੀ ਦੇਖਦਾ ਤੇ ਅੱਜ ਦਾ ਵੀ ਸਮਾਂ ਦੇਖਦਾ ਕਿ ਕਿਵੇਂ ਉਦੋਂ ਵੀ ਲਾਲਚ ਦੇ ਵਿੱਚ ਆਪਣੀਆਂ ਬਹੁਤ ਸਾਰੀਆਂ ਰੂਹਾਂ ਉਹ ਪਰਮਿਰਤ ਰਹਿੰਦੀਆਂ ਸੀ, ਪਰ ਗੁਰਾਂ ਸਾਹਿਬ ਨੇ, ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਜਿਲੇ ਮੱਖਣ ਸ਼ਾਹ ਲਵਾਣੇ ਨੂੰ ਜਿਲੇ ਸਤਿਗੁਰਾਂ ਨੇ ਆਦੇਸ਼ ਕੀਤਾ, ਜਿਹੜਾ ਕਿਉਂਕਿ ਲੰਬੀ ਸਾਖੀ ਆ, ਉਸ ਵੇਲੇ ਫਿਰ ਜਿਵੇਂ ਮੱਖਣ ਸ਼ਾਹ ਲਵਾਣੇ ਨੇ ਸੱਚੇ ਗੁਰੂ ਦੇ ਦਰਸ਼ਨ ਕਰਕੇ ਲੋਕਾਂ ਨੂੰ ਵੀ ਉਸ ਵੇਲੇ, ਕਿਉਂਕਿ ਇੱਕ ਕਹਿ ਲਈਏ ਆਪਾਂ ਝੱਲ ਵੀ ਹੁੰਦਾ ਜਿੱਲੇ ਗੁਰੂ ਸਾਹਿਬ ਜੀ ਸਾਖਸ਼ਾਤ ਸਰੀਰ ਕਰਕੇ ਮਿਲੇ। ਸੋ ਅੱਜ ਉਹ ਦਿਹਾੜਾ ਜਿਹੜਾ ਆ ਸੱਚਾ ਗੁਰੂ ਲਾਧੋ ਰੇ, ਉਹ ਅੱਜ ਆਪਾਂ ਦਿਹਾੜਾ ਮਨਾ ਰਹੇ ਹਾਂ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਆਪਣੀ ਜ਼ਿੰਦਗੀ ਵਿੱਚੋਂ ਵੱਡਾ ਸਮਾਂ ਇਸ ਧਰਤੀ ਤੇ ਗੁਜ਼ਾਰਿਆ, ਵੱਡੀ ਬੰਦਗੀ ਕਰਕੇ ਇਸ ਧਰਤੀ ਦੇ ਉੱਤੇ ਸਾਨੂੰ ਇਹ ਅਸਥਾਨ ਦੀ।
ਵੀ ਜਿਹੜੇ ਲੋਕ ਇੱਥੇ
ਅੱਜ ਦਾ ਦਿਨ ਭਾਵੇਂ ਬਾਬਾ ਬਕਾਲਾ ਸਥਾਨ ਤੇ ਰੈਲੀ ਹੈ, ਉੱਥੇ ਮੈਂ ਸਮਝਦਾ ਕਿ ਸਮੁੱਚਾ ਆਪਣੇ ਇਲਾਕੇ ਦੀ, ਆਪਣੇ ਮਾਝੇ ਦੀ ਰੈਲੀ ਹੈ।
ਮਜੀਠੀਆ ਸਾਹਿਬ ਅੱਜ ਜਿਹੜਾ ਦੂਜੇ ਪਾਸੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਹੈ ਮਾਨ ਸਾਹਿਬ ਕਹਿੰਦੇ ਨੇ ਅਧਿਆਪਕਾਂ ਤੋਂ ਕੰਮ ਨਹੀਂ ਲਿਆ ਜਾਊਗਾ ਜਦੋਂ ਸਰਕਾਰ
ਤੇ ਮਾਝੇ ਦੇ ਸਾਰੇ ਹੀ ਆਏ ਹੋਏ ਲੀਡਰ ਸਾਹਿਬਾਨਾਂ ਦਾ
ਲੱਗੀਆਂ ਹੋਈਆਂ ਨੇ।
ਦਰਸ਼ਨ ਕੀਤੇ, ਅੱਜ ਪਹੁੰਚੇ।
ਸਿਕਿਉਰਿਟੀ ਵਾਈਜ਼ ਸਤਿਕਾਰ ਕੀਤਾ ਜਾਵੇ।
ਸਭ ਤੋਂ ਪਹਿਲਾਂ ਤਾਂ ਜੀ ਅੱਜ ਰੱਖੜ ਪੁੰਨਿਆ ਦੀ ਬਹੁਤ ਬਹੁਤ ਵਧਾਈ ਸੰਗਤਾਂ ਨੂੰ।
ਤੋ ਜਿੱਥੇ ਅੱਜ ਬੁਲਾਰੇ ਸੀਮਤ ਰੱਖਣੇ ਨੇ, ਉੱਥੇ ਮੈਂ ਸਮਝਦਾ
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ।
ਕਿ ਮੁੱਖ ਬੁਲਾਰਾ ਜਿਵੇਂ ਮੈਂ ਸਭ ਤੋਂ ਪਹਿਲਾਂ ਬੁਲਾਵਾਂਗਾ,
ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਵਰਗੇ ਨਾ ਸਮਝ ਕਲਯੁਗੀ ਭੁੱਲਣਹਾਰ ਤੇ ਮਿਹਰ ਭਰਿਆ ਹੱਥ ਰੱਖਣ, ਸੁਮੱਤ ਬਖਸ਼ਿਸ਼ ਕਰਨ।
ਮੈਂ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਟਾਈਮ ਦੀ ਸ਼ਾਰਟ ਹੋਣ ਦੇ ਵਜ੍ਹਾ ਨਾਲ
ਅੱਜ ਹਿੰਦ ਦੀ ਚਾਦਰ ਗੁਰੂ ਸਾਹਿਬ ਜਿਨ੍ਹਾਂ ਨੇ ਤਿਲਕ ਜੰਜੂ ਦੀ ਰੱਖਿਆ ਖਾਤਰ ਬਹੁਤ ਵੱਡੀ ਲਾਸਾਨੀ ਸ਼ਹਾਦਤ ਕੁਰਬਾਨੀ ਦੇ ਕੇ ਸਾਨੂੰ ਇੱਕ ਰਸਤਾ ਵਿਖਾਇਆ ਸੀਗਾ ਕਿ ਕਿਵੇਂ ਸਰਬੱਤ ਦੇ ਭਲੇ ਤੇ ਪਹਿਰਾ ਦੇਣਾ, ਮਨੁੱਖਤਾ ਦਾ, ਇਨਸਾਨੀਅਤ ਦਾ ਸਤਿਕਾਰ ਕਰਨਾ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਬਹਾਲ ਰੱਖਣਾ।
ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਮੈਂ ਮੇਰੇ ਵੱਡੇ ਵੀਰ ਗੁਰਮੀਤ ਸਿੰਘ ਜੀ ਖੱਬੇ ਰਾਜਪੂਤਾ, ਉਹਨਾਂ ਨੂੰ ਬੇਨਤੀ ਹੈ, ਬੜੇ ਨੇ ਧੜਕ ਜਰਨੈਲ ਨੇ, ਚੇਅਰਮੈਨ ਸਾਹਿਬ ਨੇ
ਔਰ ਮੈਂ ਸਮਝਦਾ ਅੱਜ ਦੇ ਇਸ ਮੌਕੇ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੁੰਨੇ ਆ ਤੇ ਹੱਕ ਸੱਚ ਦੀ ਲੜਾਈ ਤੇ ਨਾਲ ਹੀ ਜਿਹੜਾ ਮੱਖਣ ਸ਼ਾਹ ਲੁਬਾਣਾ ਸਾਹਿਬ ਨੇ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ ਦਾ ਹੋਕਾ ਦਿੱਤਾ ਸੀ ਇਸ ਧਰਤੀ ਤੇ, ਔਰ ਮੈਂ
ਔਰ ਔਖੀ ਵੇਲੇ ਮੇਰੇ ਨਾਲ ਵੀ ਖੜਨ ਵਾਲੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਸਰਦਾਰ ਗੁਰਮੀਤ ਸਿੰਘ ਜੀ ਖੱਬੇ ਰਾਜਪੂਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਜੋ ਮਾਝੇ ਦੇ ਜਰਨੈਲ ਹਨ, ਉਹਨਾਂ ਦੇ ਨਾਲ ਡਾਕਟਰ ਗੁਰਜੀਤ ਸਿੰਘ ਜੀ ਚੀਮਾ ਜੀ ਔਰ ਜਿਹੜੇ ਸਾਡੇ ਸਾਰੇ ਹਲਕਿਆਂ ਤੋਂ ਸਰਕਲ ਪ੍ਰਧਾਨ ਸਾਹਿਬ, ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ,
ਸਮਝਦਾ ਬੜੇ ਵੱਡੇ ਇਹ ਸੰਕੇਤ ਨੇ, ਬਹੁਤ ਵੱਡੀ ਇਸ ਧਰਤੀ, ਇਸ ਇਤਿਹਾਸਿਕ ਧਰਤੀ ਤੋਂ ਇੱਕ ਬਹੁਤ ਵੱਡਾ ਸੰਕੇਤ ਜਾਂਦਾ ਦੁਨੀਆ, ਦੇਸ਼ ਦੁਨੀਆ 'ਚ। ਇਸ ਲਈ ਜਿਹੜਾ ਆ ਕੇ ਇੱਥੇ ਨਤਮਸਤਕ ਹੁੰਦਾ, ਮੈਂ ਸਮਝਦਾ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ, ਹੱਕ ਸੱਚ ਦਾ ਸਾਥ ਦੇਣ ਦਾ ਵੀ ਉਹ ਪ੍ਰਣ ਕਰਦਾ।
ਵੀਆਈਪੀ ਕਲਚਰ ਖਤਮ ਕਰਨ ਦਾ ਵਾਅਦਾ ਕਰਕੇ ਦਾਅਵਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਪਰ ਪੰਦਰਾਂ ਅਗਸਤ ਨੂੰ ਜਲੰਧਰ ਵਿਖੇ ਜੋ ਮੁੱਖ ਮੰਤਰੀ ਸਾਹਿਬ ਦੇ ਲਈ ਬੁਲਟ ਪ੍ਰੂਫ ਕੇਬਿਨ ਤਿਆਰ ਕੀਤਾ ਗਿਆ ਜਾਂ ਅੱਜ ਬਾਬਾ ਬਕਾਲਾ ਸਾਹਿਬ ਨੂੰ ਛਾਉਣੀ ਦੇ ਵਿੱਚ ਬਦਲਿਆ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਬਲਾਕ ਸੰਮਤੀ ਮੈਂਬਰ ਸਾਹਿਬਾਨ ਤੇ ਪਿੰਡਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ, ਪੰਚ, ਸਰਪੰਚ, ਲੰਬੜਦਾਰ ਤੇ ਜੋ ਸਾਡੇ ਵਰਕਰ ਸਾਹਿਬਾਨ ਇੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਵਿੱਚ ਪਹੁੰਚੇ ਹਨ, ਉਹਨਾਂ ਦਾ ਬਹੁਤ ਇੱਥੇ ਆਉਣ ਤੇ ਧੰਨਵਾਦ, ਉਹਨਾਂ ਨੂੰ ਜੀ ਆਇਆਂ।
ਦੇਖੋ, ਲਾਅ ਐਂਡ ਆਰਡਰ ਦੇ ਹਾਲਾਤ ਬੜੇ ਮਾੜੇ ਨੇ। ਇਹ ਗੱਲ ਤਾਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਇਸ ਗੱਲ ਤੋਂ ਬੁਲਟ ਪ੍ਰੂਫ ਇਨਕਲੋਜ਼ਰ 'ਚ ਜਿਹੜਾ ਕੋਈ ਸੋਲਾਂ ਲੱਖ ਅਠਾਰਾਂ ਲੱਖ ਦੇ ਖਰਚੇ ਨਾਲ ਤਿਆਰ ਕੀਤਾ ਸੀ, ਸ਼ਾਇਦ ਸੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ।
ਔਰ ਮੈਂ ਕੋਈ ਬਹੁਤ ਜ਼ਿਆਦਾ ਸਪੀਚ ਨਹੀਂ ਕਰਨੀ।
ਮੈਨੂੰ ਲੱਗਦਾ ਪ੍ਰਧਾਨ ਮੰਤਰੀ ਸਾਹਿਬ ਵੀ ਬੁਲਟ ਪ੍ਰੂਫ ਇਨਕਲੋਜ਼ਰ ਤੋਂ ਕਦੇ-ਕਦੇ ਬੋਲੇ ਆ, ਮਗਰ ਸਾਡੇ ਵਾਲੇ ਮੁੱਖ ਮੰਤਰੀ ਦਾ ਤਾਂ ਪਹਿਲੀ ਵਾਰੀ ਆ ਪੰਜਾਬ ਦਿਆਂ ਦਾ।
ਮੈਂ ਜਿੰਨੀ ਵੀ ਸੰਗਤ ਬਾਹਰ ਖੜੀ ਆ, ਉਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਮੇਨ ਬੁਲਾਰੇ ਆ ਉਹਨਾਂ ਨੇ ਬੋਲਣਾ, ਉਹ ਆਣ ਕੇ ਜਿਹੜੇ ਬਾਹਰ ਖੜੇ ਆ ਉਹ ਆਣ ਕੇ ਪੰਡਾਲ ਵਿੱਚ ਸੱਜਣ,
ਔਰ ਜਿਸ ਸੂਬੇ 'ਚ ਰੋਜ਼ ਲੁੱਟਾਂ ਖੋਹਾਂ, ਫਰੌਤੀ, ਲਾਰੈਂਸ ਬਿਸ਼ਨੋਈ ਦਾ ਬੋਲਬਾਲਾ, ਉਹਦੀ ਇੰਟਰਵਿਊ, ਤੇ ਉਸ ਸੂਬੇ 'ਚ ਹੋਰ ਕੀ ਆਸ ਰੱਖੀ ਜਾ ਸਕਦੀ ਹੈ?
ਅੱਜ ਵੀਆਈਪੀ ਕਲਚਰ ਨੂੰ ਬੜਾਵਾ। ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਇਹ ਕਿਹੜਾ ਮੁਰਗੀ ਖਾਨਾ ਖੋਲੋ ਜੇ ਇੰਨੀ ਸਿਕਿਉਰਿਟੀ ਦੀ ਲੋੜ ਹੈ। ਮੈਨੂੰ ਲੱਗਦਾ ਹੁਣ ਮੁੱਖ ਮੰਤਰੀ ਸਾਹਿਬ ਵੀ ਮੁਰਗੀ ਖਾਨਾ ਖੋਲਣਗੇ, ਕਿਉਂਕਿ ਜਿੰਨੀ ਸਿਕਿਉਰਿਟੀ ਇਹਨਾਂ ਇਸ ਮੁੱਖ ਮੰਤਰੀ ਨੂੰ ਲੋੜ ਪੈ ਰਹੀ ਹੈ, ਇੰਨੀ ਤਾਂ ਨਾ ਕੈਪਟਨ ਸਾਹਿਬ ਨੂੰ ਪਈ, ਨਾ ਬਾਦਲ ਸਾਹਿਬ ਨੂੰ ਪਈ, ਨਾ ਪਿਛਲੇ ਕਿਸੇ ਮੁੱਖ ਮੰਤਰੀ ਨੂੰ ਪਈ।
ਮੰਨ ਲਾ ਕਿ ਮੰਨ ਲਿਆ ਵੀ ਮੁੱਖ ਮੰਤਰੀ ਸਾਹਿਬ ਨੇ ਕਿ ਪੰਜਾਬ ਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ।
ਨਹੀਂ, ਜਦੋਂ Chief minister, home minister bullet proof enclosure ਚੋਂ ਬੋਲੇ ਤੇ ਸਪਸ਼ਟ ਹੀ ਹੈ ਹਾਲਾਤ ਠੀਕ ਨਹੀਂ ਆ।
ਧੰਨਵਾਦ ਕਰਦਾ। Sardar Baljit Singh ji Bhaini ਵਾਲੇ ਸੰਗਤ ਲੈ ਕੇ ਆਏ ਨੇ ਭਲਾਈਪੁਰ ਤੋਂ। ਸਾਡੇ ਸਰਪੰਚ ਸਾਹਿਬ ਜਗਮੋਹਨ ਸਿੰਘ ਜੀ, ਮੈਂਬਰ ਸਾਹਿਬ ਦੇ ਪਿੰਡ ਦੇ, ਉਹਨਾਂ ਦਾ ਧੰਨਵਾਦ।
ਇੰਟੈਲੀਜੈਂਸ ਦੀ ਰਿਪੋਰਟ ਹੋਣੀ ਕੋਈ ਨਾ ਕੋਈ, ਤੇ ਜਦ ਮੁੱਖ ਮੰਤਰੀ ਦੀ ਜਾਨ ਮਹਿਫੂਜ਼ ਨਹੀਂ ਤੇ ਲੋਕਾਂ ਦੀ ਜਾਨ ਕਿੱਥੇ ਮਹਿਫੂਜ਼ ਹੈ?
ਸੇਖੋਂ ਸਾਹਿਬ ਦਾ ਧੰਨਵਾਦ।
ਮਜੀਠੀਆ ਸਾਹਿਬ, ਕਲਕੱਤਾ ਦੀ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਸਰਦਾਰ ਜੋਗਵੀਰ ਸਿੰਘ ਜੀ, ਮਿੱਤਰ ਸਿੰਘ ਜੀ ਖਿੰਦਵਾਲੀ ਤੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਇਹ ਮਾਨਵਤਾ ਵਾਸਤੇ, ਇਨਸਾਨੀਅਤ ਵਾਸਤੇ ਬੜਾ ਦੁਖਦਾਈ ਸਮਾਂ, ਕਿਉਂਕਿ ਇੱਕ ਧੀ ਭੈਣ ਦੀ ਸਤਿਕਾਰ ਕਰਨਾ, ਧੀ ਭੈਣ ਦਾ ਉਹਨੂੰ ਸਤਿਕਾਰ ਨਾਲ ਪੇਸ਼ ਆਉਣਾ, ਉਹਦੇ ਨਾਲ ਇਹ ਸਾਡੀ ਗੁਰੂ ਸਾਹਿਬ ਦੀ ਸਿੱਖਿਆ।
ਗੋਲੂ ਜੀ ਦਾ ਧੰਨਵਾਦ। ਅਜੀਤ ਸਿੰਘ ਜੀ ਸਰਕਲ ਪ੍ਰਧਾਨ, ਉਹਨਾਂ ਦਾ ਧੰਨਵਾਦ। ਐਡਵੋਕੇਟ ਮਾਨ ਸਾਹਿਬ ਦਾ ਧੰਨਵਾਦ। ਸਰਕਲ ਪ੍ਰਧਾਨ ਸੋਨੂ ਜੀ, ਉਹਨਾਂ ਦਾ ਧੰਨਵਾਦ ਕਾਦੀਆਂ ਤੋਂ।
ਔਰ ਗੁਰੂ ਸਾਹਿਬ ਨੇ ਧੀਆਂ ਭੈਣਾਂ ਵਾਸਤੇ ਬਹੁਤ ਵੱਡਮੁੱਲੇ, ਬਹੁਤ ਸੋਹਣੇ ਵਿਚਾਰ ਰੱਖੇ।
ਉਹ ਜਿੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਿੰਨੇ ਵੀ ਸਰਕਲ ਪ੍ਰਧਾਨ ਸਾਹਿਬ ਨੇ,
ਸੋ ਜੇ ਇਸ ਧਰਤੀ ਤੋਂ ਜੇ ਇਸ ਧਰਤੀ ਤੇ
ਸਤਿ ਸ੍ਰੀ ਅਕਾਲ।
ਉਹ ਸਤਿਕਾਰ ਵਜੋਂ ਬਾਬਾ ਬਕਾਲਾ ਹਲਕੇ ਦੇ ਜਿੱਥੇ ਜਗ੍ਹਾ ਮਿਲਦੀ ਹੈ, ਉੱਪਰ ਆ ਕੇ ਜ਼ਰੂਰ ਜਿਹੜਾ ਉਹ ਬੈਠ ਜਾਣ।
ਧੀਆਂ ਭੈਣਾਂ ਦਾ ਸਤਿਕਾਰ ਨਹੀਂ, ਮੈਂ ਸਮਝਦਾ ਕਲਯੁੱਗ ਦਾ ਬਹੁਤ ਬੋਲਬਾਲਾ। ਸਾਨੂੰ ਸਾਰਿਆਂ ਨੂੰ ਅੰਦਰ ਝਾਤੀ ਮਾਰਨੀ ਚਾਹੀਦੀ, ਔਰ ਖਾਸ ਤੌਰ ਤੇ ਇੱਕ ਡਾਕਟਰ ਰਾਣੀ ਜਿਹਨੇ ਲੋਕਾਂ ਦੀ ਜਾਨ ਬਚਾਉਣੀ ਹੈ, ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਜੇ ਉਹੀ ਮਹਿਫੂਜ਼ ਨਹੀਂ, ਰੱਬ ਤੋਂ ਬਾਅਦ ਡਾਕਟਰ ਵੀ ਰੱਬ ਰੂਪੀ ਹੈ।
ਉੱਥੇ ਮੈਂ ਬੇਨਤੀ ਕਰਾਂਗਾ ਜ਼ਿਲ੍ਹਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੇਰਾ ਵੀਰ ਰਮਨ ਸੰਧੂ ਜੀ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ।
ਤੇ ਅੱਜ ਜੇ ਇਹੋ ਜਿਹੇ ਹਾਲਾਤ ਬਣੇ ਆ ਕਿ ਸਾਰੇ ਮੁਲਕ 'ਚ ਲੋਕਾਂ ਨੂੰ ਵਿਮਨ ਸਿਕਿਉਰਿਟੀ ਸੇਫਟੀ ਵਾਸਤੇ ਮਾਰਚ ਕੱਢਣੇ ਪੈ ਰਹੇ ਆ, ਤੇ ਬੜਾ ਚਿੰਤਾ ਦਾ ਵਿਸ਼ਾ।
ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਰਮਨ ਸੰਧੂ ਜੀ।
ਔਰ ਮੈਂ ਵੇਖ ਰਿਹਾ ਡਾਕਟਰ ਬਲਬੀਰ ਸਿੰਘ ਵੀ ਜਾ ਕੇ ਬੈਠੇ ਸਨ ਇੱਕ 'ਚ, ਤੇ ਸਪਸ਼ਟ ਹੀ ਹੈ ਕਿ ਜੋ ਤੁਹਾਡਾ ਵਿਮਨ ਸਿਕਿਉਰਿਟੀ ਦਾ ਨਾਰਾ ਸੀ ਉਹ ਫੇਲ ਹੁੰਦਾ ਜਾ ਰਿਹਾ ਕਿਸੇ।
ਮਜੀਠੀਆ ਸਾਹਿਬ, ਇੱਕ ਇਹ ਹੈ ਕਿ ਪ੍ਰਸ਼ਾਸਨ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਪਰ ਦੂਜੇ ਪਾਸੇ ਟੀਚਰਾਂ ਦੀਆਂ ਵੀ ਡਿਊਟੀਆਂ ਲਾ ਦਿੱਤੀਆਂ ਨੇ ਬਾਬਾ ਬਕਾਲਾ ਦੀ ਹੜਤਾਲ ਤੋਂ ਪਹਿਲਾਂ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਪਵਿੱਤਰ ਧਰਤੀ ਤੇ
ਸਰਕਾਰ ਬਣਨ ਤੋਂ ਪਹਿਲੇ ਕਹਿੰਦੇ
ਨਹੀਂ, ਕੱਲਾ
ਬਿਰਾਜਮਾਨ
ਝਾੜੂ ਕੰਮ ਨਹੀਂ ਲਿਆ ਜਾਊਗਾ।
ਕੱਲਾ ਟੀਚਰ ਦੀ ਡਿਊਟੀ ਨਹੀਂ ਲਾਈ ਮੇਰਾ ਵੀ, ਟੀਚਰਾਂ ਦੀ ਡਿਊਟੀ ਤਾਂ ਕਈ ਰੈਲੀਆਂ ਤੇ ਲਾਈ ਹੈ।
ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ,
ਐਤਕੀ ਬੀਡੀਓ ਕੀ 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 ਬੀ ਡੀਡੀਪੀਓ ਸਭ ਦੀ ਡਿਊਟੀ ਲੱਗੀ ਆ ਕਿ ਜਿਹੜੀ ਝਾੜੂ ਵਾਲੀ ਪ੍ਰੋਗਰਾਮ ਆ ਉਹਦੇ 'ਚ ਟਰਾਲੀਆਂ ਕੱਲਾ ਕੱਲੇ ਪੰਚਾਇਤ ਸੈਕਟਰੀ ਨੇ ਬੀਡੀਓ ਦੀ ਨਿਗਰਾਨੀ ਹੇਠ, ਅੱਗੇ ਡੀਡੀਪੀਓ ਦੀ ਨਿਗਰਾਨੀ ਹੇਠ, ਅੱਗੇ ਡੀਸੀ ਦੀ ਨਿਗਰਾਨੀ ਹੇਠ ਲੈ ਕੇ ਨਰੇਗਾ ਵਾਲੇ ਵਰਕਰ ਪਹੁੰਚਿਓ।
ਐਸਜੀਪੀਸੀ ਦੇ ਪ੍ਰਧਾਨ ਸਾਹਿਬ, ਪੀਸੀ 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 ਦੇ ਚੀਮਾ ਸਾਹਿਬ ਤੇ ਇਸ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਢੀਂਡਰ ਸਾਹਿਬ ਤੇ ਸਾਰੇ ਦਰਜਾ ਬਦਰਜਾ ਸੀਨੀਅਰ ਆਗੂ ਸਾਹਿਬਾਨ, ਫਤਿਹ ਬੁਲਾਓ।
ਜੇ ਨਰੇਗਾ ਵਾਲੇ ਨਹੀਂ ਪਹੁੰਚਣਗੇ ਤੇ ਤੁਹਾਡੀ ਨਰੇਗਾ ਕੱਟੀ ਜਾਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਇਹੋ ਜਿਹੇ ਬਣੇ ਪਏ ਆ।
ਬਿਲਕੁਲ ਬਿਲਕੁਲ।